ਦੋਸਤੋ, ਦੂਰਦਰਸ਼ਨ ਦੇ ਸੁਨਹਿਰੀ ਦੌਰ ਦੇ ਸਭ ਤੋਂ ਮਸ਼ਹੂਰ ਸੀਰੀਅਲ ਮਹਾਂਭਾਰਤ ਦੇ ਕਰਨ ਹੁਣ ਨਹੀਂ ਰਹੇ। ਜੀ ਹਾਂ, ਮਹਾਂਭਾਰਤ ਵਿੱਚ ਕਰਨ ਦੀ ਯਾਦਗਾਰ ਭੂਮਿਕਾ ਨਿਭਾਉਣ ਵਾਲੇ Bollywood ਅਦਾਕਾਰ Pankaj Dheer ਦਾ 68 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ ਹੈ। ਉਹ ਪਿਛਲੇ ਕਾਫੀ ਸਮੇਂ ਤੋਂ ਕੈਂਸਰ ਨਾਲ ਪੀੜਤ ਸਨ। Pankaj Dheer ਨੇ ਮਹਾਂਭਾਰਤ ਤੋਂ ਇਲਾਵਾ ਕਈ ਹਿੰਦੀ ਫਿਲਮਾਂ ਅਤੇ ਟੀਵੀ ਸੀਰੀਅਲਸ ਵਿੱਚ ਵੀ ਕੰਮ ਕੀਤਾ। ਉਹਨਾਂ ਨੂੰ ਚੰਦਰਕਾਂਤਾ, ਯੁੱਗ ਅਤੇ ਦ ਗ੍ਰੇਟ ਮਰਾਠਾ ਵਰਗੇ ਸ਼ੋਜ਼ ਵਿੱਚ ਵੀ ਵੇਖਿਆ ਗਿਆ ਸੀ। ਇਸ ਦੇ ਨਾਲ ਹੀ ਉਹਨਾਂ ਨੇ ਆਸ਼ਿਕ ਆਵਾਰਾ, ਸੜਕ, ਸੋਲਜਰ ਅਤੇ ਬਾਦਸ਼ਾਹ ਵਰਗੀਆਂ Bollywood ਫਿਲਮਾਂ ਵਿੱਚ ਵੀ ਅਹਿਮ ਕਿਰਦਾਰ ਅਦਾ ਕੀਤੇ, ਪਰ ਉਹਨਾਂ ਨੂੰ ਸਭ ਤੋਂ ਵੱਧ ਸ਼ੋਹਰਤ ਦੂਰਦਰਸ਼ਨ ਦੇ ਸੀਰੀਅਲ ਮਹਾਂਭਾਰਤ ਵਿੱਚ ਕੀਤੇ ਗਏ ਕਰਨ ਦੇ ਰੋਲ ਤੋਂ ਹੀ ਮਿਲੀ ਸੀ। ਇੱਥੇ ਇੱਕ ਹੋਰ ਦਿਲਚਸਪ ਤੱਥ ਇਹ ਹੈ ਦੋਸਤੋ ਕਿ ਸ਼ੁਰੂਆਤ ਵਿੱਚ ਮਹਾਂਭਾਰਤ ਵਿੱਚ ਉਹਨਾਂ ਨੂੰ ਅਰਜੁਨ ਦਾ ਰੋਲ ਆਫਰ ਹੋਇਆ ਸੀ, ਪਰ ਪਾਂਡਵਾਂ ਦੇ ਅਗਿਆਤਵਾਸ ਦੇ ਕੁਝ ਸੀਨਸ ਦੇ ਵਿੱਚ ਅਰਜੁਨ ਨੂੰ ਔਰਤ ਦੇ ਗੈਟਅਪ ਵਿੱਚ ਆਉਣਾ ਸੀ ਅਤੇ ਐਸੇ ਲਈ Pankaj Dheer ਨੂੰ ਆਪਣੀਆਂ ਮੁੱਛਾਂ ਸਾਫ਼ ਕਰਾਉਣੀਆਂ ਪੈਂਦੀਆਂ। ਇਸ ਕਾਰਨ ਉਹਨਾਂ ਨੇ ਅਰਜੁਨ ਦੀ ਭੂਮਿਕਾ ਨਿਭਾਉਣ ਤੋਂ ਇਨਕਾਰ ਕਰ ਦਿੱਤਾ ਅਤੇ ਫਿਰ ਅਰਜੁਨ ਦਾ ਰੋਲ ਫਿਰੋਜ਼ ਖਾਨ ਨੂੰ ਦੇ ਦਿੱਤਾ ਗਿਆ। ਹਾਲਾਂਕਿ ਕੁਝ ਮਹੀਨਿਆਂ ਬਾਅਦ ਮਹਾਂਭਾਰਤ ਦੇ ਮੇਕਰਸ ਨੇ Pankaj Dheer ਨਾਲ ਇੱਕ ਵਾਰ ਫਿਰ ਤੋਂ ਸੰਪਰਕ ਕੀਤਾ ਤੇ ਇਸ ਵਾਰ ਉਹਨਾਂ ਨੂੰ ਕਰਨ ਦਾ ਰੋਲ ਨਿਭਾਉਣ ਲਈ ਕਿਹਾ, ਪਰ ਹੁਣ ਵੀ ਪੰਕਜ ਜੀ ਦਾ ਸਭ ਤੋਂ ਪਹਿਲਾ ਸਵਾਲ ਇਹੀ ਸੀ ਕਿ ਮੇਰੀਆਂ ਮੁੱਛਾਂ ਤਾਂ ਸਲਾਮਤ ਰਹਿਣਗੀਆਂ ਨਾ? ਤਾਂ ਮਹਾਂਭਾਰਤ ਦੇ ਪ੍ਰੋਡਿਊਸਰ BR Chopra ਨੇ ਕਿਹਾ ਕਿ ਤੁਸੀਂ ਬਿਲਕੁਲ ਬੇਫਿਕਰ ਹੋ ਜਾਓ ਅਤੇ ਇਸ ਤੋਂ ਬਾਅਦ Pankaj Dheer ਨੇ ਕਰਨ ਦੇ ਰੋਲ ਲਈ ਸਹਿਮਤੀ ਦੇ ਦਿੱਤੀ ਅਤੇ ਅੱਗੇ ਚੱਲ ਕੇ ਉਹਨਾਂ ਦੀ ਇਹ ਭੂਮਿਕਾ ਅਤੇ ਮਹਾਂਭਾਰਤ ਸੀਰੀਅਲ ਦੋਵੇਂ ਟੈਲੀਵਿਜ਼ਨ ਇਤਿਹਾਸ ਦੀ ਕਦੇ ਨਾ ਮਿਟਣ ਵਾਲੀ ਯਾਦਗਾਰ ਬਣ ਗਏ।